ਕੁੱਲੜ, ਜਿਹੜੀ ਕੁੱਲੜ ਆ ਨਾਂ ਅੱਜ ਕੱਲ੍ਹ ਕਾਫੀ ਮਸ਼ਹੂਰ ਹੋਇਆ ਵਾ, ਪਰ ਇੱਥੇ ਕੁੱਲੜ ਚਾਹ ਮਿਲਦੀ ਆ ਤੇ ਆਂਦੇ ਟੇਸਟ ਉਹਦਾ ਬੜਾ ਵੱਖਰਾ। ਇਹ ਕਿਵੇਂ ਬਣਾਉਣੇ ਜੀ?
ਹਾਂਜੀ, ਇਹ ਕੁੱਲੜ ਜੀ ਆਪਾਂ ਤੰਦੂਰ ਦੇ ਵਿੱਚ ਕੁੱਲੜ ਰੱਖੀਦੇ ਆ, ਜਦੋਂ ਪੂਰੀ ਤਰ੍ਹਾਂ ਉਹ ਗਰਮ ਹੋ ਜਾਂਦੇ, ਯਾਨੀ ਕਿ ਲਾਲ ਹੋ ਜਾਂਦੇ ਆ, ਫਿਰ ਚਾਹ ਉਧਰ ਕੱਢ ਰਹੀ ਹੁੰਦੀ ਆ।
ਓਕੇ ਜੀ, ਪੂਰੇ ਰੜ ਜਾਂਦੇ ਜਾਣੀ।
ਹਾਂਜੀ, ਲਾਲ ਹੋ ਜਾਂਦੇ ਆ।
ਠੀਕ ਹੈ। ਕਿ ਜਿਹੜਾ ਰੇਹੜੀ ਵਾਲਾ ਜੇ ਉਹ ਵੀ ਮੈਂ ਹੁਣ ਅੰਦਰ ਪਹਿਲਾਂ ਐਂਟਰ ਕੀਤਾ ਜੀ ਤੇ ਮੈਂ ਦੇਖਿਆ ਹਰੇਕ ਦੇ ਟੇਬਲ ਤੇ ਚੋਰੀ ਚੋਰੀ ਨਿਗਾਹ ਮਾਰੀ ਵੈਸੇ ਕਿ ਉਹਨਾਂ ਦੇ ਹਰੇਕ ਜਿਹੜਾ ਕੁਲਚਾ ਜ਼ਰੂਰ ਪਿਆ ਸੀ।
ਹਾਂਜੀ ਹਾਂਜੀ, ਆਪਣੇ ਮਸ਼ਹੂਰ ਆ ਜੀ ਕੁਲਚਾ ਚਾਟ ਬਾਰ ਦਾ ਜਿਹੜਾ ਮਿਕਸ ਆਪਣੇ ਆਲੂ ਛੋਲੇ ਕੁਲਚਾ, ਪਨੀਰ ਕੁਲਚਾ ਬਹੁਤ ਫੇਮਸ ਆਪਣੇ, ਯਾਨੀ ਕਿ ਬਹੁਤ ਜ਼ਿਆਦਾ ਕੁਲਚੇ, ਯਾਨੀ ਕਿ ਸੇਮ ਰੇਹੜੀ ਵਾਲੀ ਫੀਲਿੰਗ ਜਿਹੜੀ ਆਪਾਂ ਪੰਜਾਬ ਦੇ ਵਿੱਚ ਖਾਂਦੇ ਹੁੰਦੇ, ਸੇਮ ਟੇਸਟ।
ਹੂੰ ਹੂੰ ਉਹੀ ਟੇਸਟ ਆ ਪੰਜਾਬ ਵਾਲਾ।
ਹਾਂਜੀ, ਤੁਸੀਂ ਟਰਾਈ ਕਰੋ ਆ ਕੇ। ਤੇ ਰੇਹੜੀ ਆਪਣੀ ਗੋਲ ਗੱਪਾਂ ਦੀ ਲਾਈਵ ਆ ਜੀ। ਖੀਰ ਪੂੜੇ ਇਕੱਲੇ ਆਪਣੇ ਰੈਸਟੋਰੈਂਟ ਤੇ ਮਿਲਦੇ ਜੀ।
ਆਹਾ ਹਾ, ਆਹ ਬੜੀ ਵਧੀਆ ਗੱਲ ਇਹਨਾਂ ਨੇ, ਜਦੋਂ ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ ਹੁੰਦਾ ਤੇ ਉਦੋਂ ਤੁਹਾਡਾ ਦਿਲ ਕਰੇ ਪੁਰਾਣੀ ਫੀਲਿੰਗ ਲੈਣੀ ਆ ਤੇ ਖੀਰ ਦੇ ਨਾਲ ਪੂੜੇ ਆ ਇਹ, ਖੀਰ ਦੇ ਨਾਲ ਪੂੜੇ ਤੇ ਬਰਾੜ ਸਾਹਿਬ ਦੇ ਕੋਲੇ ਜ਼ਰੂਰ ਆ ਕੇ ਖਾਣੇ ਆ ਜੀ।
ਹਾਂਜੀ, ਖੀਰ ਦੇ ਨਾਲ ਪੂੜੇ। ਹਾਂਜੀ,
ਕੈਲਗਰੀ ਦੇ ਵਿੱਚ ਲੋਕੇਸ਼ਨ ਆ ਇਹ।
ਜਿਹੜਾ ਦੇਸੀ ਟਰੱਕਰ ਦਾ ਆਪ ਨੂੰ ਰੈਫਰੈਂਸ ਦਊਗਾ, 10% ਡਿਸਕਾਊਂਟ ਪੱਕਾ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਆਪਾਂ ਕੈਲਗਰੀ ਪਹੁੰਚੇ ਹੋਏ ਆ ਤੇ ਕੈਲਗਰੀ ਜਿਹੜਾ ਚਾਟ ਬਾਰ ਐਂਡ ਪਰੌਠਾ ਪਲੇਸ ਤੇ ਪਹੁੰਚੇ ਹੋਏ ਆ ਤੇ ਅੱਗੇ ਵੀ ਤੁਹਾਨੂੰ ਨਾਂ ਦੱਸਦੇ ਹੁੰਦੇ ਆ ਤੇ ਅੱਗੇ ਆਪਾਂ ਪਰੌਠੇ ਦੀ ਗੱਲਬਾਤ ਕਰਦੇ ਹੁੰਦੇ ਤੇ ਪਰ ਅੱਜ ਪਰੌਠੇ ਦੀ ਨਹੀਂ, ਅੱਜ ਕੁੱਲੜ ਚਾਹ ਜਿਹੜੀ ਇਹਨਾਂ ਦੀ ਸਪੈਸ਼ਲ ਸਪੈਸ਼ਲ ਹੈ ਤੇ ਉਹਦੇ ਨਾਲ ਜਿਹੜਾ ਰੇਹੜੀ ਵਾਲਾ ਕੁਲਚਾ ਨਾ, ਉਹਨੂੰ ਬੜੇ ਬਹੁਤ ਦੋਸਤ ਮਿੱਤਰ ਆ ਜਿਹੜੇ ਮਿਸ ਕਰਦੇ ਹੋਣਗੇ ਤੇ ਪਰ ਅੱਜ ਦਿਖਾਉਣੇ ਤੁਹਾਨੂੰ ਕਿ ਇਹ ਜਿਹੜਾ ਨਾਲ ਦੀ ਨਾਲ ਇੱਕ ਹੋਰ ਵੀ ਚੀਜ਼ ਤੁਸੀਂ ਨੋਟ ਕਰਨੀ ਆ ਕਿ ਸਾਡੇ ਦੋਸਤ ਨੇ ਖੋਲ੍ਹਿਆ, ਬਰਾੜ ਸਾਹਿਬ ਹੀ ਉਹ ਆ, ਕਿਉਂਕਿ ਬਰਾੜ ਆਲਵੇਜ ਮੱਲਾਂ ਮਾਰਦੇ ਜੀ ਚੀਜ਼ਾਂ ਦੇ ਵਿੱਚ। ਤੇ ਹੁਣ ਤੁਹਾਨੂੰ ਕਿਉਂਕਿ ਟੋਰਾਂਟੋ ਵੱਲ ਜਿਹੜਾ ਬਰਾੜ ਬਹੁਤ ਮਸ਼ਹੂਰ ਸੀ ਉੱਥੇ ਵੀ ਜਿਹੜਾ, ਤੇ ਇੱਧਰ ਵੀ ਇਹਨਾਂ ਨੇ ਖੋਲ੍ਹਤਾ ਤੇ ਇਹਨਾਂ ਦਾ ਜਿਹੜਾ ਸਫ਼ਰ, ਬਹੁਤ ਦੋਸਤ ਮਿੱਤਰ ਕਾਲਾਂ ਕਰਦੇ ਹੁੰਦੇ ਆ ਕਿ ਟਰੱਕਿੰਗ ਤੋਂ ਤੰਗ ਆ ਯਾਰ, ਹੋਰ ਕਿਹੜਾ ਕੰਮ ਕਰੀਏ, ਤੇ ਅੱਜ ਤੁਹਾਨੂੰ ਬੜਾ ਕੁਛ ਜਿਹੜਾ ਇਹਦੇ ਚੋਂ ਸਿੱਖਣ ਨੂੰ ਮਿਲਣਾ, ਕਿਉਂਕਿ ਇਹ ਵੀ ਜਿਹੜਾ ਟਰੱਕਿੰਗ ਚੋਂ ਮੂਵ ਹੋ ਕੇ ਤੇ ਰੈਸਟੋਰੈਂਟ ਦੇ ਫੀਲਡ ਦੇ ਵਿੱਚ ਆਏ ਆ ਤੇ ਨਾਲੇ ਤੁਹਾਨੂੰ ਇਹਨਾਂ ਦੀਆਂ ਆਈਟਮਾਂ ਹੋਰ ਕਿਹੜੀਆਂ ਕਿਹੜੀਆਂ ਵਧੀਆ ਉਹ ਦਿਖਾਉਣੇ ਆ ਤੇ ਨਾਲੇ ਬਰਾੜ ਸਾਹਿਬ ਨਾਲ ਕਰਦੇ ਆ ਗੁਫ਼ਤਗੂ। ਹਾਂਜੀ ਬਰਾੜ ਸਾਹਿਬ, ਪਹਿਲਾਂ ਤਾਂ ਸਵਾਗਤ ਆ ਤੁਹਾਡਾ ਜੀ।
Thank you by, thank you ਜੀ।
ਤੇ ਬਰਾੜ ਸਾਹਿਬ, ਆਪਾਂ ਪਹਿਲਾਂ ਤਾਂ ਥੋੜ੍ਹੀ ਜਿਹੀ ਗੱਲਬਾਤ ਇਹ ਕਰਨੀ ਸੀਗੀ ਕਿ ਕੈਲਗਰੀ ਆਏ ਤੇ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੀਆਂ ਕਾਲਾਂ ਆਉਂਦੀਆਂ, ਉਹਨਾਂ ਟਰੱਕਿੰਗ ਤੋਂ ਤੰਗ ਹੁੰਦੇ ਆ ਤੇ ਉਹ ਕਹਿੰਦੇ ਕਿ ਹੋਰ ਕਿਹੜੇ ਫੀਲਡ ਦੇ ਵਿੱਚ ਜਾਇਆ ਜਾਵੇ ਜਾਂ ਹੋਰ ਕਿਹੜਾ ਬਿਜ਼ਨਸ ਆ ਜਿਹੜੇ ਥੋੜ੍ਹੇ ਜਿਹੇ ਡਾਲਰ 40-50 ਹਜ਼ਾਰ ਡਾਲਰ ਜਾਂ ਲੱਖ ਡਾਲਰ ਲਾ ਕੇ ਤੇ ਅਸੀਂ ਉੱਧਰ ਜਾ ਸਕਦੇ ਹਾਂ। ਇਹਦੇ ਬਾਰੇ ਦੱਸੋ, ਤੁਸੀਂ ਟਰੱਕਿੰਗ ਤੋਂ ਜਿਹੜਾ ਰੈਸਟੋਰੈਂਟ ਤੇ ਮੈਨੂੰ ਪਤਾ ਲੱਗਿਆ ਕਿ ਮੂਵ ਹੋਏ।
ਹਾਂਜੀ ਹਾਂਜੀ, ਮੈਂ 2011 ਦੇ ਵਿੱਚ ਕੀਤੀ ਸੀ ਟਰੱਕਿੰਗ ਸਟਾਰਟ ਤੇ 13 ਦੇ ਵਿੱਚ ਮੈਂ ਐਜ਼ ਓਨਰ ਆਪਰੇਟਰ ਆਇਆ ਸੀ, ਫਿਰ ਆਪਣੀ ਕੰਪਨੀ ਸਟਾਰਟ ਕੀਤੀ।
ਹੂੰ ਹੂੰ ਹੂੰ
ਸੋ ਹਾਂਜੀ, ਸੋ ਸਟਿਲ ਟਰੱਕਿੰਗ ਕਰ ਰਹੇ ਹਾਂ, ਬਟ ਅਸੀਂ 2021 ਦੇ ਵਿੱਚ ਖੋਲ੍ਹਿਆ ਸੀ ਪਹਿਲਾ ਰੈਸਟੋਰੈਂਟ ਇਸੇ ਜਗ੍ਹਾ ਤੇ।
ਅੱਛਾ, ਕੰਪਨੀ ਤੱਕ ਵੀ ਕਰ ਲਿਆ, ਠੀਕ ਆ। ਹਾਂ, ਓਕੇ। ਹੂੰ ਹੂੰ
ਫਰੈਂਚਾਈਜ਼ ਲੈ ਕੇ ਆਏ ਸੀ ਅਸੀਂ ਮੈਕਸੀਕਨ ਫੂਡ ਦੀ।
ਠੀਕ ਹੈ, ਓਕੇ।
ਸੋ ਇਹ ਏਰੀਆ ਜਿਹੜਾ ਆਪਣਾ ਯਾਨੀ ਕਿ ਜ਼ਿਆਦਾਤਰ ਪੰਜਾਬੀ ਆਪਣੇ ਏਰੀਆ ਦੇ ਵਿੱਚ, ਸੋ ਮੈਕਸੀਕਨ ਫੂਡ ਦਾ ਥੋੜਾ ਇਧਰ ਰਿਸਪੌਂਸ ਨਹੀਂ ਸੀ ਜ਼ਿਆਦਾ।
ਅੱਛਾ, ਠੀਕ।
ਹਾਂਜੀ, ਤੇ ਫਿਰ ਅਸੀਂ ਸਟਰੀਟ ਫੂਡ ਜਿਹੜਾ ਦੀ ਚਾਟ ਬਾਰ ਐਂਡ ਪਰੌਂਠਾ ਪਲੇਸ ਉਹ ਖੋਲ੍ਹਿਆ।
ਹੂੰ ਹੂੰ
ਕੈਲਗਰੀ ਦੇ ਵਿੱਚ ਪਰੌਂਠਾ ਪਲੇਸ ਕੋਈ ਵੀ ਨਹੀਂ ਸੀ।
ਹੂੰ
ਸੋ ਸਾਡੇ ਪਰੌਂਠੇ ਆ, ਘੱਟੋ ਘੱਟ 10 ਤਰ੍ਹਾਂ ਦੇ ਸਾਡੇ ਪਰੌਂਠੇ ਆ।
ਅੱਛਾ, ਵੈਸੇ ਪਰੌਂਠੇ ਵੈਸੇ ਵੀ ਕੈਲਗਰੀ ਦੇ ਬਹੁਤ ਮਸ਼ਹੂਰ ਆ।
ਹਾਂਜੀ, ਪਰੌਂਠੇ ਸਾਡੇ ਹੈਗੇ ਜੀ ਮਿਕਸ ਵੈਜ ਪਨੀਰ ਪਰੌਂਠਾ, ਆਲੂ ਪਰੌਂਠਾ, ਗੋਭੀ ਪਰੌਂਠਾ, ਮੇਥੀ ਪਰੌਂਠਾ।
ਅੱਛਾ, ਹੂੰ,
ਸੋ ਤੇ ਇਦਾਂ ਹੀ ਆਪਣੇ ਕੋਲੇ ਹੈਗੇ ਆ ਜੀ ਸਾਗ ਮੱਕੀ ਦੀ ਰੋਟੀ।
ਅੱਛਾ ਜੀ।
ਹਾਂਜੀ, ਖੀਰ ਪੂੜੇ ਇਕੱਲੇ ਆਪਣੇ ਰੈਸਟੋਰੈਂਟ ਤੇ ਮਿਲਦੇ ਜੀ।
ਆਹਾ ਹਾ, ਆਹ ਬੜੀ ਵਧੀਆ ਗੱਲ ਇਹਨਾਂ ਨੇ, ਜਦੋਂ ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ ਹੁੰਦਾ ਤੇ ਉਦੋਂ ਤੁਹਾਡਾ ਦਿਲ ਕਰੇ ਪੁਰਾਣੀ ਫੀਲਿੰਗ ਲੈਣੀ ਆ ਤੇ ਖੀਰ ਦੇ ਨਾਲ ਪੂੜੇ ਆ ਇਹ, ਖੀਰ ਦੇ ਨਾਲ ਪੂੜੇ ਤੇ ਬਰਾੜ ਸਾਹਿਬ ਦੇ ਕੋਲੇ ਜ਼ਰੂਰ ਆ ਕੇ ਖਾਣੇ ਆ ਜੀ।
ਹਾਂਜੀ, ਖੀਰ ਦੇ ਨਾਲ ਪੂੜੇ। ਹਾਂਜੀ
ਕੈਲਗਰੀ ਦੇ ਵਿੱਚ ਲੋਕੇਸ਼ਨ ਆ ਇਹ। ਤੇ ਇੱਕ ਇਹਨਾਂ ਦੀ ਕੁੱਲੜ, ਜਿਹੜੀ ਕੁੱਲੜ ਦਾ ਨਾਂ ਅੱਜ ਕੱਲ੍ਹ ਕਾਫੀ ਮਸ਼ਹੂਰ ਹੋਇਆ ਵਾ, ਪਰ ਇੱਥੇ ਕੁੱਲੜ ਚਾਹ ਮਿਲਦੀ ਆ ਤੇ ਆਂਦੇ ਟੇਸਟ ਉਹਦਾ ਬੜਾ ਵੱਖਰਾ। ਇਹ ਕਿਵੇਂ ਬਣਾਉਣੇ ਜੀ?
ਹਾਂਜੀ, ਇਹ ਕੁੱਲੜ ਜੀ ਆਪਾਂ ਤੰਦੂਰ ਦੇ ਵਿੱਚ ਕੁੱਲੜ ਰੱਖੀਦੇ ਆ, ਜਦੋਂ ਪੂਰੀ ਤਰ੍ਹਾਂ ਉਹ ਗਰਮ ਹੋ ਜਾਂਦੇ ਆ, ਕਿ ਲਾਲ ਹੋ ਜਾਂਦੇ ਆ, ਫਿਰ ਚਾਹ ਉਧਰ ਕੱਢ ਰਹੀ ਹੁੰਦੀ ਆ।
ਓਕੇ ਜੀ, ਪੂਰੇ ਰੜ ਜਾਂਦੇ ਜਾਨੀ।
ਹਾਂਜੀ, ਲਾਲ ਹੋ ਜਾਂਦੇ ਆ, ਫਿਰ ਉਧਰ ਚਾਹ ਕੱਢ ਰਹੀ ਹੁੰਦੀ ਆ ਤੇ ਉਹ ਤੋਂ ਲਾਹ ਕੇ ਚੁੱਲ੍ਹੇ ਤੋਂ ਚਾਹ ਇਹਦੇ ਵਿੱਚ ਪੁਣ ਦਈਦੀ ਆ ਤੇ ਫਿਰ ਪੂਰੀ ਕੜਕ ਜਾਂਦੀ ਆ।
ਠੀਕ ਹੈ। ਹੂੰ ਹੂੰ ਅੱਛਾ, ਵਾਹ ਜੀ ਵਾਹ, ਕਿਆ ਬਾਤ ਆ।
ਉਹ ਤੰਦੂਰੀ ਚਾਹ, ਕੁੱਲੜ ਚਾਹ, ਜਿੱਦਾਂ ਅੱਜ ਕੱਲ੍ਹ ਕੁੱਲੜ ਮਸ਼ਹੂਰ ਆ ਤੇ ਕੁੱਲੜ ਚਾਹ ਆਪਣੀ।
ਹੂੰ ਹੂੰ ਜ਼ਰੂਰ ਜੀ ਇੱਥੇ ਆਉਣਾ। ਤੇ ਬਾਕੀ ਜਿਹੜਾ ਰੇਹੜੀ ਵਾਲਾ ਜੇ ਉਹ ਵੀ ਮੈਂ ਹੁਣ ਅੰਦਰ ਪਹਿਲਾਂ ਐਂਟਰ ਕੀਤਾ ਜੀ ਤੇ ਮੈਂ ਦੇਖਿਆ ਹਰੇਕ ਦੇ ਟੇਬਲ ਤੇ ਚੋਰੀ ਚੋਰੀ ਨਿਗਾਹ ਮਾਰੀ ਵੈਸੇ ਕਿ ਉਹਨਾਂ ਦੇ ਹਰੇਕ ਜਿਹੜਾ ਕੁਲਚਾ ਜ਼ਰੂਰ ਪਿਆ ਸੀ।
ਹਾਂਜੀ ਹਾਂਜੀ, ਆਪਣੇ ਮਸ਼ਹੂਰ ਆ ਜੀ ਕੁਲਚਾ ਚਾਟ ਬਾਰ ਦਾ ਜਿਹੜਾ ਮਿਕਸ ਆਪਣੇ ਆਲੂ ਛੋਲੇ ਕੁਲਚਾ, ਪਨੀਰ ਕੁਲਚਾ ਬਹੁਤ ਫੇਮਸ ਆਪਣੇ, ਯਾਨੀ ਕਿ ਬਹੁਤ ਜ਼ਿਆਦਾ ਕੁਲਚੇ, ਯਾਨੀ ਕਿ ਸੇਮ ਰੇਹੜੀ ਵਾਲੀ ਫੀਲਿੰਗ ਜਿਹੜੀ ਆਪਾਂ ਪੰਜਾਬ ਦੇ ਵਿੱਚ ਖਾਂਦੇ ਹੁੰਦੇ, ਸੇਮ ਟੇਸਟ।
ਹੂੰ ਹੂੰ ਉਹੀ ਟੇਸਟ ਆ ਪੰਜਾਬ ਵਾਲਾ।
ਹਾਂਜੀ, ਤੁਸੀਂ ਟਰਾਈ ਕਰੋ ਆ ਕੇ। ਤੇ ਰੇਹੜੀ ਆਪਣੀ ਗੋਲ ਗੱਪਿਆਂ ਦੀ ਲਾਈਵ ਆ ਜੀ।
ਅੱਛਾ, ਗੋਲ ਗੱਪਿਆਂ ਦੀ ਰੇਹੜੀ ਵੀ ਲਾਈ ਬੈਠੇ ਆ।
ਹਾਂਜੀ ਹਾਂਜੀ,
ਬਹੁਤ ਬੀਬੀਆਂ ਕਈ ਵਾਰ ਗੋਲ ਗੱਪੇ ਪਸੰਦ ਕਰਦੀਆਂ ਹੁੰਦੀਆਂ, ਉਹ ਤਾਂ ਈਵਨ ਕਿ ਜੇ ਬੇਸ਼ੱਕ 15-20 ਕਿਲੋਮੀਟਰ ਵੀ ਜਾਣਾ ਪਵੇ ਨਾ ਤੇ ਤਾਂ ਵੀ, ਪਰ ਇਹ ਕਹਿੰਦੇ ਕਿ ਰੇਹੜੀ ਲਾਈ ਹੋਈ ਆ।
ਰੇਹੜੀ। ਹਾਂਜੀ, ਗੋਲ ਗੱਪਾ ਚਾਟ ਆ ਉੱਥੇ, ਪਾਪੜੀ ਚਾਟ ਆ ਤੇ ਗੋਲ ਗੱਪਾਂ ਦਾ ਪਾਣੀ ਆਪਣਾ 7 ਤਰ੍ਹਾਂ ਦਾ ਜੀ।
ਅੱਛਾ, ਹੂੰ ਹੂੰ ਕਿਆ ਬਾਤ ਆ ਜੀ, ਕਿਆ ਬਾਤ ਆ।
ਹਾਂਜੀ, 7 ਤਰ੍ਹਾਂ ਦਾ, ਆ ਕੇ ਟਰਾਈ ਕਰੋ ਤੁਸੀਂ।
ਜਰੂਰ ਇੱਕ ਵਾਰ ਟਰਾਈ ਜਰੂਰ ਕਰਿਓ ਤੁਸੀਂ ਜੀ। ਤੇ ਇੱਕ ਤਾਂ ਫੋਨ ਨੰਬਰ ਤੇ ਐਡਰੈਸ ਜਰੂਰ ਦੇ ਦਿਓ।
ਹਾਂਜੀ, ਫੋਨ ਨੰਬਰ ਆਪਣਾ ਹੈਗਾ ਜੀ 403 460 0405, ਇਹ ਆਪਣੇ ਰੈਸਟੋਰੈਂਟ ਦਾ ਫੋਨ ਨੰਬਰ ਆ। ਤੇ ਐਡਰੈਸ ਹੈਗਾ ਜੀ ਆਪਣਾ 2023 6004 Country Hills Boulevard, North East, ਜਿੱਥੇ ਮੈਕਡੋਨਲਡ ਆ ਤੇ ਫਰੂਟੀਕਾਨਾ ਸੇਮ ਪਲਾਜ਼ਾ ਦੇ ਵਿੱਚ ਆ ਜੀ ਆਪਣਾ। ਜਦੋਂ ਤੁਸੀਂ ਐਂਟਰ ਕਰੋਗੇ ਸਾਹਮਣੇ ਤੁਹਾਨੂੰ ਚਾਟ ਬਾਰ ਦਿਸੂਗਾ।
ਬਿਲਕੁਲ ਜੀ, ਇੱਕ ਵਾਰ ਟਰਾਈ ਜਰੂਰ ਕਰਨਾ। ਤੇ ਜੇ ਵੀਡੀਓ ਦੇਖੀ ਆ ਤਾਂ ਮੂੰਹ ਤੇ ਬਰਾੜ ਸਾਹਿਬ ਦੇ ਕਹਿ ਰਿਹਾ, ਹਜੇ ਮੈਂ ਪੁੱਛਿਆ ਨਹੀਂਗਾ, ਤੇ ਤੁਸੀਂ ਇਹ ਕਹਿਣਾ ਖਾ ਪੀ ਕੇ ਮੈਂ ਵੀਡੀਓ ਦੇਖ ਕੇ ਆਇਆ ਤੇ 10% ਆਫ ਲੈਣਾ। ਠੀਕ ਆ ਬਰਾੜ ਸਾਹਿਬ?
ਹਾਂਜੀ ਹਾਂਜੀ, ਜਿਹੜਾ
ਇਹ ਨਾ ਵੀ ਮੁੱਕਰ ਜਿਓ।
ਜੇ ਇਹਨਾਂ ਨੇ ਨਾਂ ਦਿੱਤਾ ਨਾ ਤੇ ਮੈਨੂੰ ਕਾਲ ਕਰਿਓ ਤੇ ਆਪਾਂ 20% ਤੁਹਾਨੂੰ ਜਿਹੜਾ ਆਫ ਕਰਵਾਵਾਂਗੇ।
ਬਰਾੜ ਸਾਹਿਬ ਤੇ ਆਪਾਂ 10% ਡਿਸਕਾਊਂਟ ਦੇਵਾਂਗੇ। ਹਾਂਜੀ, ਜਿਹੜਾ ਦੇਸੀ ਟਰੱਕਰ ਦਾ ਆਪ ਨੂੰ ਰੈਫਰੈਂਸ ਦਊਗਾ, 10% ਡਿਸਕਾਊਂਟ ਪੱਕਾ।
ਬਿਲਕੁਲ ਜੀ, ਪਹੁੰਚਣਾ ਹੁਣ ਤੁਸੀਂ ਵੀਕਐਂਡ ਤੇ ਪਰਿਵਾਰ ਨੂੰ ਲੈ ਕੇ ਆ ਸਕਦੇ ਹੋ, ਕਿਉਂਕਿ ਬਹੁਤ ਵਧੀਆ ਜਿਹੜਾ ਅੰਦਰ ਇਹਨਾਂ ਦੇ ਬੈਠਣ ਲਈ ਵੀ ਜਗ੍ਹਾ ਬਣੀ ਹੋਈ ਆ। ਪਰਿਵਾਰ ਨਾਲ ਵੀ ਆ ਸਕਦੇ ਹੋ, ਇਕੱਲੇ ਵੀ ਆ ਸਕਦੇ ਹੋ, ਦੋਸਤਾਂ ਮਿੱਤਰਾਂ ਦੇ ਨਾਲ ਵੀ ਆ ਸਕਦੇ ਹੋ। ਤੇ ਇੱਕ ਸੱਚ ਮੈਂ ਭੁੱਲ ਗਿਆ, ਅੱਜ ਸ਼ਾਮ ਤੇ ਸ਼ਾਮ ਨੂੰ ਫਿਰ ਕਿਸੇ ਦੇ ਕਰਾਰਾ ਖਾਣ ਨੂੰ ਦਿਲ ਕਰਦਾ ਹੁੰਦਾ।
ਆਪਣੇ ਇੱਥੇ ਹੈਗੀ ਫਿਸ਼ ਪਕੌੜਾ ਆਪਣਾ ਬਹੁਤ ਫੇਮਸ ਆ।
ਬਸ।
ਫਿਸ਼ ਟਿੱਕਾ ਜੀ।
ਇਹ ਚੀਜ਼ ਤਾਂ ਬਹੁਤ ਮਿਸ ਕਰ ਗਏ ਸੀਗੇ। ਹੁਣ ਦੋਸਤਾਂ ਮਿੱਤਰਾਂ
ਫਿਸ਼ ਪਕੌੜਾ ਆਪਣਾ ਸਪੈਸ਼ਲ ਆਏ, ਜਰੂਰ ਟਰਾਈ ਕਰਿਓ ਜਦੋਂ ਵਿੰਟਰ ਆ। ਤਾਂ ਫਿਸ਼ ਪਕੌੜਾ ਜਰੂਰ ਆਪਣਾ ਟਰਾਈ ਕਰਿਓ, ਬਹੁਤ ਸਪੈਸ਼ਲ ਆ।
ਆਂਦੇ ਕੈਲਗਰੀ 'ਚ ਠੰਡ ਵੀ ਬਹੁਤ ਪੈਂਦੀ ਆ ਤੇ ਪਰ ਇਹ ਕਹਿੰਦੇ ਕਿ ਅਸੀਂ ਠੰਡ ਦਾ ਵੀ ਪ੍ਰਬੰਧ ਕੀਤਾ।
ਹਾਂਜੀ।
ਜਰੂਰ ਇੱਕ ਵਾਰ ਵੀ ਫਿਸ਼ ਵੀ ਜਰੂਰ ਟਰਾਈ ਕਰਿਓ ਤੇ ਬਾਕੀ ਰਿਵਿਊ ਜਰੂਰ ਦਿਓ। ਜਾਂ ਜਿਹੜੇ ਦੋਸਤ ਮਿੱਤਰ ਇੱਧਰ ਆਏ ਆ, ਇੱਥੇ ਆਲਰੇਡੀ ਜਿਹੜਾ ਇੱਥੋਂ ਦਾ ਫੂਡ ਟੇਸਟ ਕਰ ਚੁੱਕੇ ਆ, ਤੁਸੀਂ ਵੀਡੀਓ ਦੇਖ ਰਹੇ ਆ ਤਾਂ ਲਾਈਕ ਤੇ ਕਮੈਂਟ ਜਰੂਰ ਕਰਕੇ ਦੱਸਿਓ ਕਿ ਫੂਡ ਤੁਹਾਨੂੰ ਕਿੱਦਾਂ ਦਾ, ਵਾਕਿਆ ਦੇ ਵਿੱਚ ਸਹੀ ਆ, ਕਿਉਂਕਿ ਐਵੇਂ ਅਸੀਂ ਗੱਲਾਂ ਨਹੀਂ ਮਾਰਦੇ। ਆ ਬਰਾੜ ਸਾਹਿਬ ਨਾਲ ਦੋਸਤ ਕਹਿ ਲਓ ਕਿ ਸਾਡੇ ਚੰਗੇ ਦੋਸਤ ਵੀ ਆ ਤੇ ਪਰ ਇਹਨਾਂ ਦਾ ਫੂਡ ਵਾਕਿਆ ਦੇ ਵਿੱਚ ਸਵਾਦ ਆ ਤੇ ਤਾਂ ਆਪਾਂ ਜਿਹੜੀ ਇਹ ਤਾਰੀਫ ਕਰ ਰਹੇ ਆ। ਤੇ ਕੋਈ ਵੀ ਦੋਸਤ ਮਿੱਤਰ ਜਿਹੜਾ ਨਾ ਨਵਾਂ ਬਿਜ਼ਨਸ ਸ਼ੁਰੂ ਕਰਦਾ ਹੁੰਦਾ ਤੇ ਜਿਹੜੇ ਤੁਹਾਡੇ ਚੰਗੇ ਦੋਸਤ ਮਿੱਤਰ ਹੁੰਦੇ ਆ ਨਾ, ਤੇ ਜਰੂਰ ਉਹ ਚੀਜ਼ ਨੂੰ ਨਾ ਲੋਕਾਂ ਤੱਕ ਪਹੁੰਚਾਇਆ ਕਰੋ, ਉਹਦੇ 'ਚ ਹੈਲਪ ਕਰਿਆ ਕਰੋ। ਇਹਦੇ 'ਚ ਕਿਤੇ ਨਾ ਕਿਤੇ ਬਰਾੜ ਸਾਹਿਬ ਅਸੀਂ ਦੇਖਦੇ ਆ ਕਿ ਕਮੀ ਹੁੰਦੀ ਆ। ਹੁਣ ਦੋਸਤਾਂ ਮਿੱਤਰਾਂ ਦੀ ਨਾ ਤੁਸੀਂ ਪ੍ਰੋਫਾਈਲ ਚੈੱਕ ਕਰਿਓ, ਕਿੰਨਿਆਂ ਕੁ ਨੇ ਤੁਹਾਡੀ ਚੀਜ਼ ਜਿਹੜੀ ਸ਼ੇਅਰ ਕੀਤੀ ਆ। ਕਿਤੇ ਨਾ ਕਿਤੇ ਨਾ ਐਵੇਂ ਉਦਾਂ ਉਦਾਂ ਕਹਿੰਦੇ ਭਰਾਵਾ ਅਸੀਂ ਤੇਰੇ ਨਾਲ ਆ, ਉਹ ਕਰ ਦਾਂਗੇ, ਜੋ ਕਰ ਦਾਂਗੇ, ਸਾਨੂੰ ਦੱਸੀ ਸਹੀ ਕਿਤੇ, ਤੇ ਪਰ ਕਰਨਾ ਕੱਖ ਨਹੀਂ ਹੁੰਦਾ।
ਹਾਂਜੀ, ਗਿਣਵੇਂ ਜੀ।
ਇਹਦੇ 'ਚ ਕੋਈ ਡਾਲਰ ਨਹੀਂ ਲੱਗਦੇ ਤੁਹਾਡੇ।
ਹਾਂਜੀ।
ਨਾ ਤੁਸੀਂ ਸੰਗਣਾ, ਸ਼ੇਅਰ ਕਰਨਾ ਵੱਧ ਤੋਂ ਵੱਧ ਤੇ ਹੋਰ ਦੋਸਤਾਂ ਨੂੰ
ਰਿਸ਼ਤੇਦਾਰਾਂ ਨੂੰ ਦੱਸਣਾ। ਹਾਂਜੀ। ਜਾਂ ਇੱਕ ਵਾਰੀ ਫੂਡ ਟਰਾਈ ਕਰਨਾ, ਫਰੈਸ਼ ਬਿਲਕੁਲ ਤਾਜ਼ਾ ਬਣਦਾ ਆਪਣਾ ਫੂਡ।
ਠੀਕ ਹੈ।
ਐਵਰੀ ਡੇ ਨਹੀਂ ਆਪਾਂ ਫਰੋਜ਼ਨ ਫੂਡ ਵੇਚੀ ਜਾਂਦੇ ਹਨਾ।